ਸੁਰਮੀ ਜਰਨੈਲ ਬਾਬਾ ਜੀਵਨ ਸਿੰਘ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਹੋਏ ਆ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਸਾਰੀਆਂ ਹੀ ਜੰਗਾਂ ਲੜੀਆਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਸਾਰਾ ਹੀ ਪਰਿਵਾਰ ਵਾਰਿਆ। ਉਹੋ ਜਿਹੇ ਜਰਨੈਲ, ਗੱਲ ਚੱਲਦੀ ਪਈ ਸੀ ਕਲਗੀ ਤੋੜੇ ਦੀ, ਕਿਉਂਕਿ ਗੁਰਦੁਆਰਾ ਸ਼ਹੀਦ ਬੁਰਜ ਬਾਬਾ ਜੀਵਨ ਸਿੰਘ ਜੀ, ਦੇਖੋ ਜਿਹੜਾ ਇਤਿਹਾਸ ਹੈ, ਸਾਨੂੰ ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਜਿਹੜੀ ਕਲਗੀ ਤੋੜੇ ਦੀ ਗੱਲ ਸੀਗੀ, ਦੇਖੋ ਕਲਗੀ ਤੋੜਾ ਤੇ ਸ਼ਹੀਦ ਬਾਬਾ ਜੀਵਨ ਸਿੰਘ ਨੂੰ ਚਮਕੌਰ ਦੀ ਗੜੀ 'ਚ ਮਹਾਰਾਜ ਦੇ ਗਏ ਸੀਗੇ, ਕਿਉਂਕਿ ਜੇ ਬਾਬਾ ਸੰਗਤ ਸਿੰਘ ਨੂੰ ਉੱਥੇ ਕਲਗੀ ਤੋੜਾ ਦਿੱਤਾ ਹੁੰਦਾ, ਉੱਥੇ ਇਤਿਹਾਸਕ ਸਥਾਨ ਜ਼ਰੂਰ ਚਾਹੀਦਾ ਸੀ ਬਾਬਾ ਸੰਗਤ ਸਿੰਘ ਦਾ। ਸਾਨੂੰ ਇਹ ਗੱਲ ਸਾਰਿਆਂ ਨੂੰ ਧਿਆਨ 'ਚ ਲਿਆਉਣ ਦੀ, ਕਿਉਂਕਿ ਜਿਹੜੀ ਸ੍ਰੋਮਣੀ ਕਮੇਟੀ ਏ, ਕਈਆਂ ਨੇ ਅੱਜ ਪੰਥ ਦੇ ਵਿੱਚ ਫੁੱਟ ਪਾ ਛੱਡੀ ਏ। ਇਸ ਕਰਕੇ ਸਾਨੂੰ ਆਪਣੀ ਵਿਚਾਰਧਾਰਾ ਨੂੰ ਸਮਝਣ ਦੀ ਲੋੜ ਏ ਸਾਰੀ ਕੌਮ ਨੂੰ, ਕਿਉਂਕਿ ਤੁਹਾਡੇ ਜਰਨੈਲਾਂ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਆਇਆ ਹੈ। ਜਿਵੇਂ ਕਿ ਬਾਬਾ ਵੀਰ ਸਿੰਘ ਤੇਰਾਂ ਸੌ ਘੋੜਸਵਾਰ, ਉਹਨਾਂ ਨੂੰ ਵੀ ਧੋਖੇ ਦੇ ਨਾਲ ਸ਼ਹੀਦ ਕੀਤਾ ਗਿਆ ਸੀਗਾ।